ਅੱਜ NIA ਦੀ ਟੀਮਾਂ ਵੱਲੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਜੇ ਗੱਲ ਕੀਤੀ ਜਾਵੇ ਤਰਨਤਾਰਨ ਦੀ, ਤਰਨਤਾਰਨ ਦੇ ਪਿੰਡ ਮੱਲੀਆਂ ਦੇ ਵਿੱਚ ਜਿਹੜੀ ਦਸ਼ਮੇਸ਼ ਕਲੋਨੀ ਹੈ, ਉੱਥੇ ਤੇ ਅੱਜ NIA ਦੀ ਟੀਮ ਪਹੁੰਚੀ ਹੈ। ਉਹਦਾ ਦੇਵਪ੍ਰੀਤ ਸਿੰਘ ਨਾਮ ਦਾ ਜੋ ਕਿਸਾਨ ਹੈ, ਉਸ ਦੇ ਘਰ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਈ ਹੈ ਤੇ ਜਾਂਚ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਟੀਮ ਆ ਸਵੇਰੇ ਸਾਢੇ ਛੇ ਵਜੇ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਦੁਪਹਿਰ ਸਾਢੇ ਬਾਰਾਂ ਇੱਕ ਵਜੇ ਤੱਕ ਟੀਮ ਉਹਨਾਂ ਦੇ ਘਰ ਦੇ ਵਿੱਚ ਰਹਿੰਦੀ ਹੈ ਤੇ ਨਾ ਹੀ ਕਿਸੇ ਨੂੰ ਬਾਹਰ ਤੋਂ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਤੇ ਨਾ ਹੀ ਅੰਦਰੋਂ ਕਿਸੇ ਨੂੰ ਬਾਹਰ ਆਉਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਂਢ ਗੁਆਂਢ ਦੇ ਲੋਕਾਂ ਨੇ ਦੱਸਿਆ ਕਿ ਦੇਵਪ੍ਰੀਤ ਸਿੰਘ ਜੋ ਕਿ ਢਾਈ ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀ, ਆਸਟ੍ਰੇਲੀਆ ਤੋਂ ਵਾਪਸ ਆਇਆ ਸੀ ਅਤੇ ਹੁਣ ਉਹ ਖੇਤੀਬਾੜੀ ਦਾ ਕੰਮ ਕਰ ਰਿਹਾ ਸੀ। ਪਰ N R I N I A the team ਵੱਲੋਂ ਮੀਡੀਆ ਨੂੰ ਇਸ ਬਾਰੇ ਕੋਈ ਵੀ ਬਾਬਤ ਜਾਣਕਾਰੀ ਨਹੀਂ ਦਿੱਤੀ ਗਈ। ਕਿਸ ਮਾਮਲੇ ਦੇ ਵਿੱਚ ਉਹਨਾਂ ਨੇ ਆ ਕੇ ਇਸ ਅ, ਦੇਵਪ੍ਰੀਤ ਸਿੰਘ ਕੋਲ ਅ, ਪੁੱਛਤਾਛ ਕੀਤੀ ਗਈ ਹੈ।
ਇਹ ਦਸ਼ਮੇਸ਼ ਐਵਨਿਊ ਕਲੋਨੀ ਆ ਤੇ ਆ ਦੇਵ ਦੇ ਮੁੰਡਾ ਆਏ ਤੇ ਸਵੇਰੇ ਛੇ ਸਾਢੇ ਛੇ ਵਜੇ ਉੱਠੇ, ਵੇਖਿਆ ਪੁਲਿਸ ਦੀਆਂ ਗੱਡੀਆਂ ਆਈਆਂ।
ਇਹ ਕਿਹਦਾ ਮ- ਮਕਾਨ ਕਿਹਦਾ ਹੈਗਾ ਜੀ? ਕੋਠੀ ਕਿਹਦੀ ਹੈਗੀ ਹੈ?
ਕੋਠੀ ਤੇ ਸ਼ਾਇਦ ਉਹਦੇ ਫਾਦਰ ਨਾਲ ਹੀ, ਉਹਦੇ ਫਾਦਰ ਦੀ ਡੈਥ ਹੋ ਗਈ ਇਹ ਮੁੰਡੇ ਦੀ, ਸਾਲ ਕੁ ਹੋ ਗਿਆ ਪਹਿਲਾਂ।
ਅੱਛਾ ਜੀ, ਅੱਛਾ ਜੀ।
ਤੇ ਅਸੀਂ ਤਾਂ ਦੋ ਹਜ਼ਾਰ ਪੰਜ ਕੁ ਤੋਂ ਆਏ ਆ ਤੇ ਮਤਲਬ ਜਿੰਨੀ ਕੁ ਨੌਲੇਜ ਆ, ਇਹਦਾ ਮੁੰਡੇ ਦਾ ਨਾਂ ਦੇਵ ਦੇਵ ਆ।
ਹੂੰ।
ਪਹਿਲਾਂ ਆਸਟ੍ਰੇਲੀਆ ਗਿਆ ਸੀ ਵਿੱਚੋਂ, ਇਹਦਾ ਫਾਦਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਇਹਨੂੰ ਫਿਰ ਵਾਪਸ ਸੱਦ ਲਿਆ ਤੇ ਉਹ ਤੋਂ ਬਾਅਦ ਇਹ ਗਿਆ ਨਹੀਂ ਗਾ ਤੇ ਇੱਥੇ ਦੋ ਹੁਣ ਤਿੰਨ ਚੌ ਤਿੰਨ ਚਾਰ ਮਹੀਨੇ ਉਦੋਂ ਵਿਆਹ ਹੋਇਆ, ਇਹਦੀ ਮੈਰਿਜ ਹੋਈ ਇਹਦੀ।
ਹੂੰ। ਅੱਛਾ ਜੀ। ਕਿੰਨੇ ਕੁ ਸਾਲ ਹੋਏ ਇਹਨੂੰ ਇੱਥੇ ਆਏ ਨੂੰ ਆਸਟ੍ਰੇਲੀਆ ਤੋਂ?
ਇਹਨਾਂ ਨੂੰ ਦੋ ਹਜ਼ਾਰ ਪੰਜ ਛੇ ਲਾਗੇ ਆਏ।
ਵਾਪਸ ਆ ਗਏ ਇੱਥੇ?
ਨਹੀਂ, ਇਹ ਆਏ ਨੂੰ ਆਏ ਨੂੰ ਜਦੋਂ ਦਾ ਫਾਦਰ ਬਿਮਾਰ ਸੀ ਉਦੋਂ ਹੀ ਆ ਗਿਆ, ਦੋ ਢਾਈ ਸਾਲ ਹੋ ਗਏ ਆਏ ਨੂੰ।
ਦੋ ਢਾਈ ਸਾਲ ਹੋ ਗਏ, ਉਦੋਂ ਇੱਥੇ ਰਹਿੰਦਾ ਵਾ।
ਆਹ ਪੀਆਰ ਉਸ ਤਰ੍ਹਾਂ ਪੈ ਗਈ ਸੀ ਉਹਦੀ, ਪਰ ਮੁੜ ਕੇ ਫਿਰ ਕੱਲਾ ਕੱਲਾ ਹੈਗਾ।
ਇਹ ਕਾਰੋਬਾਰ ਕੀ ਕਰਦਾ ਜੀ?
ਕਾਰੋਬਾਰ ਇਹਦੀ ਕੋਈ ਪੈਲੀ ਆ ਦਸ਼ਮੇਸ਼ ਕਲੋਨੀ, ਇਹਨਾਂ ਨੇ ਮਤਲਬ ਵੇਚੀ ਆ ਪੈਲੀ ਤੇ ਪੈਲੀ ਵੇਚ ਕੇ ਪੈਲੀ ਕਾਫੀ ਬਣਾਈ ਇਹਨਾਂ ਨੇ ਤੇ ਉਹ ਠੇਕੇ ਠੂਕੇ ਦਿੰਦਾ, ਕਰਦਾ ਕੁਰਦਾ ਕੁਝ ਨਹੀਂ ਆ ਵੀ ਠੀਕ ਆ, ਘਰੋਂ ਗੁਜ਼ਾਰਾ ਵਧੀਆ।
ਹੂੰ। ਹੂੰ। ਹੂੰ।
ਪੜ੍ਹਿਆ ਤਾਂ ਥੋੜ੍ਹਾ ਹੀ ਆ, ਪੰਜ ਸੱਤ ਹੀ ਪੜ੍ਹਿਆ, ਦਸ ਕੁ ਜਮਾਤਾਂ ਪੜ੍ਹਿਆ ਮੈਂ ਕਿਹਾ।
ਟੀਮ ਨੂੰ ਹੋ ਗਏ ਪੰਜ ਛੇ ਘੰਟੇ ਆਏ ਨੂੰ।
ਇਹ ਸਵੇਰੇ ਅਸੀਂ ਸਾਢੇ ਕੁ ਛੇ ਸੱਤ ਵਜੇ ਵੇਖੇ ਉੱਠੇ ਜਦੋਂ, ਉਦੋਂ ਵੇਖਿਆ ਗੱਡੀਆਂ ਖਲੋਤੀਆਂ ਸੀ ਬਾਹਰ।
ਹੂੰ।
ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।